ਸਿਖਰਾਂ ਤੇ ਪਹੁੰਚ ਗਿਆ। ਲਗਾਤਾਰ ਕਿਸਾਨ ਨੇ ਬਾਰਡਰਾਂ ਤੇ ਪਹੁੰਚਣੇ ਸ਼ੁਰੂ ਹੋ ਗਏ ਨੇ। ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ ਲੈ ਕੇ ਵੱਡੀ ਖਬਰ ਦੇਖਣ ਨੂੰ ਮਿਲੀ ਆ। ਸਿਹਤ ਨਾਲ ਜੁੜੀ ਖਬਰ ਆ, ਕਿਉਂਕਿ ਡਾਕਟਰਾਂ ਦਾ ਕਹਿਣਾ ਕਿ ਡੱਲੇਵਾਲ ਨੂੰ ਕਾਫੀ ਲੰਬੇ ਸਮੇਂ ਤੋਂ ਜਿਹੜੀ ਗੰਭੀਰ ਬਿਮਾਰੀ ਤੋਂ ਪੀੜਤ ਨੇ। ਹੁਣ ਇਹਨਾਂ ਦੇ ਵੱਲੋਂ ਭੁੱਖ ਹੜਤਾਲ ਤੇ ਰਹਿਣਾ ਕਿਤੇ ਨਾ ਕਿਤੇ ਖਤਰੇ ਦਾ ਸਾਬਤ ਹੋ ਸਕਦਾ। ਹਾਲਾਂਕਿ ਸਾਡੇ ਵੱਲੋਂ ਮੌਕੇ ਤੇ ਪਹੁੰਚ ਪਹੁੰਚ ਕੇ ਹਰ ਰੋਜ਼ ਚੈੱਕਅਪ ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸ਼ੌਰਿਆ ਕੰਬੋਜ। ਅੱਜ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਵੱਲੋਂ ਜਗਜੀਤ ਸਿੰਘ ਡੱਲੇਵਾਲ ਜੀ ਦਾ ਰੋਜ਼ਾਨਾ ਦੀ ਤਰ੍ਹਾਂ ਬਾਰ੍ਹਵੇਂ ਦਿਨ ਅਸੀਂ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ। ਐਗਜ਼ਾਮੀਨੇਸ਼ਨ 'ਚ ਅਸੀਂ ਪਾਇਆ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜ੍ਹਾ ਜਿਹਾ ਵਧਿਆ ਸੀ, ਪਰ ਬਾਕੀ ਪੈਰਾਮੀਟਰਸ ਹੈਲਥ ਦੇ ਸਾਰੇ ਨਾਰਮਲ ਨੇ। ਅਨਸ਼ਨ ਤੇ ਬਾਰਾਂ ਦਿਨ ਹੋਣ ਕਰਕੇ ਉਹਨਾਂ ਦੇ ਵਜ਼ਨ ਤੇ ਕਾਫੀ ਅ, ਘਾਟ ਆਈ ਹੈ। ਵਜ਼ਨ ਉਹਨਾਂ ਦਾ ਅੱਠ ਕਿਲੋ ਤੋਂ ਜ਼ਿਆਦਾ ਘਟ ਚੁੱਕਿਆ ਹੈ ਹੁਣ ਤੱਕ, ਤੇ ਉਹਨਾਂ ਦੀ ਕਿਡਨੀ ਤੇ ਵੀ ਜ਼ੋਰ ਪੈ ਰਿਹਾ ਹੈ ਪਾਣੀ ਬਹੁਤ ਘੱਟ ਪੀਣ ਕਰਕੇ ਤੇ ਇਸ ਉਮਰ ਇੰਨੀ ਉਮਰ 'ਚ ਅਨਸ਼ਨ ਕਰਨ ਕਰਕੇ। ਤੇ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ। ਸਾਰੇ ਟਾਈਮ ਸਾਡੀ ਟੀਮ ਉਹਨਾਂ ਨੂੰ ਮੈਡੀਕਲ ਚੈੱਕਅਪ ਤੇ ਮੈਡੀਕਲ ਪ੍ਰੋਵੀਜ਼ਨ ਦੇਣ ਲਈ ਇੱਥੇ ਰੈਡੀ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਮੇਰੀ ਇਹੋ ਹੀ ਬੇਨਤੀ ਆ ਕਿ ਵੀ ਜਿਵੇਂ ਹੁਣ ਮੰਨ ਲਓ ਡੱਲੇਵਾਲ ਜੀ ਦਾ ਜਿਵੇਂ ਹੁਣ ਸਿਹਤ ਘਟਦੀ ਜਾ ਰਹੀ ਆ, ਮੇਰੀ ਤੇ ਇਹੋ ਬੇਨਤੀ ਆ ਇੱਕ ਡਾਕਟਰ ਟੀਮ ਦੇ ਅਕੋਰਡਿੰਗ ਵੀ ਜਿਵੇਂ ਹੁਣ ਉਹਨਾਂ ਨੂੰ ਪੁੱਛੀਏ, ਉਹ ਕਹਿੰਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈ ਨਾ। ਬਾਕੀ ਮੈਡੀਕਲ ਦੇ ਅਕੋਰਡਿੰਗ ਜਿਵੇਂ ਕਿਡਨੀ ਉਹਨਾਂ ਦੀ ਸੈਕੰਡ ਸਟੇਜ ਤੇ ਜਾ ਚੁੱਕੀ ਹੈ ਨਾ, ਵੀ ਕਿਡਨੀ ਡਾਊਨ ਹੋ ਰਹੀ ਹੈ, ਜਿਵੇਂ ਹੋਰ ਵੀ ਸ- ਮਤਲਬ ਉਹਨਾਂ 'ਚ ਪ੍ਰੋਬਲਮ ਆ ਰਹੀਆਂ ਉਮਰ ਜ਼ਿਆਦੀ ਹੋਣ ਕਰਕੇ। ਸੋ ਮੇਰੀ ਇਹੋ ਹੀ ਬੇਨਤੀ ਹੈ ਸਰਕਾਰ ਨੂੰ ਵੀ ਵੀ ਜਲਦ ਤੋਂ ਜਲਦ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ।
ਕਿ ਬੀਤੇ ਦਿਨੀ ਕਿਸਾਨਾਂ ਦੇ ਵੱਲੋਂ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਜਿਹੜਾ ਐਲਾਨ ਕੀਤਾ ਸੀ, ਕਿਸਾਨਾਂ ਨੇ ਕਿਹਾ ਸੀਗਾ ਵੀ ਜਿਵੇਂ ਸਰਕਾਰ ਕਹਿੰਦੀ ਪੈਦਲ ਕਿਸਾਨ ਜਾਣ, ਅਸੀਂ ਪੈਦਲ ਜਾਣ ਨੂੰ ਤਿਆਰ ਆ, ਪਰ ਜਿਵੇਂ ਕਿਸਾਨ ਪੈਦਲ ਦਿੱਲੀ ਵੱਲ ਕੂਚ ਕਰਨ ਲੱਗੇ ਤਾਂ ਫਿਰ ਹਰਿਆਣਾ ਬਾਰਡਰ ਤੇ ਮੁੜ ਅੱਥਰੂ ਗੈਸ ਦੇ ਗੋਲੇ ਚੱਲੇ, ਜਿਸ ਦੌਰਾਨ ਕਈ ਕਿਸਾਨ ਫੱਟੜ ਹੋ ਗਏ। ਇੱਕ ਕਿਸਾਨ ਤਾਂ ਹਸਪਤਾਲ ਇਲਾਜ ਜਿਹੜਾ ਰਾਜਪੁਰੇ ਦੇ ਸਿਵਲ ਹਸਪਤਾਲ ਵਿੱਚ ਦਾਖਲ, ਜਿੱਥੇ ਉਹਦਾ ਇਲਾਜ ਚੱਲ ਰਿਹਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੀ ਇਸ ਕਾਰਵਾਈ ਦੀ ਥਾਂ ਥਾਂ ਤੇ ਨਿੰਦਿਆ ਕੀਤੀ ਜਾ ਰਹੀ ਹੈ, ਵਿਰੋਧੀ ਧਿਰ ਦੇ ਵੱਲੋਂ ਵੀ ਨਿੰਦਿਆ ਕੀਤੀ ਜਾ ਰਹੀ ਹੈ। ਉੱਥੇ ਹੀ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਵੱਡੇ ਤੋਂ ਵੱਡੇ ਇੱਕ ਵਾਰ ਫਿਰ ਜਿਹੜਾ ਕਿਸਾਨੀ ਅੰਦੋਲਨ ਸਿਖਰਾਂ ਤੇ ਪਹੁੰਚ ਗਿਆ। ਲਗਾਤਾਰ ਕਿਸਾਨ ਨੇ ਬਾਰਡਰਾਂ ਤੇ ਪਹੁੰਚਣੇ ਸ਼ੁਰੂ ਹੋ ਗਏ ਨੇ। ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ ਲੈ ਕੇ ਵੱਡੀ ਖਬਰ ਦੇਖਣ ਨੂੰ ਮਿਲੀ ਆ। ਸਿਹਤ ਨਾਲ ਜੁੜੀ ਖਬਰ ਆ, ਕਿਉਂਕਿ ਡਾਕਟਰਾਂ ਦਾ ਕਹਿਣਾ ਕਿ ਡੱਲੇਵਾਲ ਨੂੰ ਕਾਫੀ ਲੰਬੇ ਸਮੇਂ ਤੋਂ ਜਿਹੜੀ ਗੰਭੀਰ ਬਿਮਾਰੀ ਤੋਂ ਪੀੜਤ ਨੇ। ਹੁਣ ਇਹਨਾਂ ਦੇ ਵੱਲੋਂ ਭੁੱਖ ਹੜਤਾਲ ਤੇ ਰਹਿਣਾ ਕਿਤੇ ਨਾ ਕਿਤੇ ਖਤਰੇ ਦਾ ਸਾਬਤ ਹੋ ਸਕਦਾ। ਹਾਲਾਂਕਿ ਸਾਡੇ ਵੱਲੋਂ ਮੌਕੇ ਤੇ ਪਹੁੰਚ ਪਹੁੰਚ ਕੇ ਹਰ ਰੋਜ਼ ਚੈੱਕਅਪ ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸ਼ੌਰਿਆ ਕੰਬੋਜ। ਅੱਜ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਵੱਲੋਂ ਜਗਜੀਤ ਸਿੰਘ ਡੱਲੇਵਾਲ ਜੀ ਦਾ ਰੋਜ਼ਾਨਾ ਦੀ ਤਰ੍ਹਾਂ ਬਾਰ੍ਹਵੇਂ ਦਿਨ ਅਸੀਂ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ। ਐਗਜ਼ਾਮੀਨੇਸ਼ਨ 'ਚ ਅਸੀਂ ਪਾਇਆ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜ੍ਹਾ ਜਿਹਾ ਵਧਿਆ ਸੀ, ਪਰ ਬਾਕੀ ਪੈਰਾਮੀਟਰਸ ਹੈਲਥ ਦੇ ਸਾਰੇ ਨਾਰਮਲ ਨੇ। ਅਨਸ਼ਨ ਤੇ ਬਾਰਾਂ ਦਿਨ ਕਰਕੇ ਉਹਨਾਂ ਦੇ ਵਜ਼ਨ 'ਚ ਕਾਫੀ ਘਾਟ ਆਈ ਹੈ। ਵਜ਼ਨ ਉਹਨਾਂ ਦਾ ਅੱਠ ਕਿਲੋ ਤੋਂ ਜ਼ਿਆਦਾ ਘਟ ਚੁੱਕਿਆ ਹੈ ਹੁਣ ਤੱਕ, ਤੇ ਉਹਨਾਂ ਦੀ ਕਿਡਨੀ ਤੇ ਵੀ ਜ਼ੋਰ ਪੈ ਰਿਹਾ ਹੈ ਪਾਣੀ ਬਹੁਤ ਘੱਟ ਪੀਣ ਕਰਕੇ ਤੇ ਇਸ ਉਮਰ ਇੰਨੀ ਉਮਰ 'ਚ ਅਨਸ਼ਨ ਕਰਨ ਕਰਕੇ। ਤੇ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ। ਸਾਰੇ ਟਾਈਮ ਸਾਡੀ ਟੀਮ ਉਹਨਾਂ ਨੂੰ ਮੈਡੀਕਲ ਚੈੱਕਅਪ ਤੇ ਮੈਡੀਕਲ ਪ੍ਰੋਵੀਜ਼ਨ ਦੇਣ ਲਈ ਇੱਥੇ ਰੈਡੀ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਮੇਰੀ ਇਹੋ ਹੀ ਬੇਨਤੀ ਆ ਕਿ ਵੀ ਜਿਵੇਂ ਹੁਣ ਮੰਨ ਲਓ ਡੱਲੇਵਾਲ ਜੀ ਦਾ ਜਿਵੇਂ ਹੁਣ ਸਿਹਤ ਘਟਦੀ ਜਾ ਰਹੀ ਆ, ਮੇਰੀ ਤੇ ਇਹੋ ਬੇਨਤੀ ਆ ਇੱਕ ਡਾਕਟਰ ਟੀਮ ਦੇ ਅਕੋਰਡਿੰਗ ਵੀ ਜਿਵੇਂ ਹੁਣ ਉਹਨਾਂ ਨੂੰ ਪੁੱਛੀਏ, ਉਹ ਤੇ ਆਂਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈ ਨਾ। ਬਾਕੀ ਮੈਡੀਕਲ ਦੇ ਅਕੋਰਡਿੰਗ ਜਿਵੇਂ ਕਿਡਨੀ ਉਹਨਾਂ ਦੀ ਸੈਕੰਡ ਸਟੇਜ ਤੇ ਜਾ ਚੁੱਕੀ ਹੈ ਨਾ, ਵੀ ਕਿਡਨੀ ਡਾਊਨ ਹੋ ਰਹੀ ਹੈ, ਜਿਵੇਂ ਹੋਰ ਵੀ ਸ- ਮਤਲਬ ਉਹਨਾਂ 'ਚ ਪ੍ਰੋਬਲਮ ਆ ਰਹੀਆਂ ਉਮਰ ਜ਼ਿਆਦੀ ਹੋਣ ਕਰਕੇ। ਸੋ ਮੇਰੀ ਇਹੋ ਹੀ ਬੇਨਤੀ ਹੈ ਸਰਕਾਰ ਨੂੰ ਵੀ ਵੀ ਜਲਦ ਤੋਂ ਜਲਦ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ।
ਕਿ ਬੀਤੇ ਦਿਨੀ ਕਿਸਾਨਾਂ ਦੇ ਵੱਲੋਂ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਜਿਹੜਾ ਐਲਾਨ ਕੀਤਾ ਸੀ, ਕਿਸਾਨਾਂ ਨੇ ਕਿਹਾ ਸੀਗਾ ਵੀ ਜਿਵੇਂ ਸਰਕਾਰ ਕਹਿੰਦੀ ਪੈਦਲ ਕਿਸਾਨ ਜਾਣ, ਅਸੀਂ ਪੈਦਲ ਜਾਣ ਨੂੰ ਤਿਆਰ ਹਾਂ, ਪਰ ਜਿਵੇਂ ਕਿਸਾਨ ਪੈਦਲ ਦਿੱਲੀ ਵੱਲ ਕੂਚ ਕਰਨ ਲੱਗੇ ਤਾਂ ਫਿਰ ਹਰਿਆਣਾ ਬਾਰਡਰ ਤੇ ਮੁੜ ਅੱਥਰੂ ਗੈਸ ਦੇ ਗੋਲੇ ਚੱਲੇ, ਜਿਸ ਦੌਰਾਨ ਕਈ ਕਿਸਾਨ ਫੱਟੜ ਹੋ ਗਏ। ਇੱਕ ਕਿਸਾਨ ਤਾਂ ਹਸਪਤਾਲ ਇਲਾਜ ਰਾਜਪੁਰੇ ਦੇ ਸਿਵਲ ਹਸਪਤਾਲ ਵਿੱਚ ਦਾਖਲ, ਜਿੱਥੇ ਉਹਦਾ ਇਲਾਜ ਚੱਲ ਰਿਹਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੀ ਇਸ ਕਾਰਵਾਈ ਦੀ ਥਾਂ ਥਾਂ ਤੇ ਨਿੰਦਿਆ ਕੀਤੀ ਜਾ ਰਹੀ ਹੈ, ਵਿਰੋਧੀ ਧਿਰ ਦੇ ਵੱਲੋਂ ਵੀ ਨਿੰਦਿਆ ਕੀਤੀ ਜਾ ਰਹੀ ਹੈ। ਉੱਥੇ ਹੀ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ।